ਜਿਸ ਸਰੀਰ ਦੇ ਵਿੱਚ ਆਤਮਾ ਬੈਠ ਕੇ ਪਰਮਾਤਮਾ ਨੂੰ ਪਾ ਲਵੇ, ਇਹੀ ਇੱਕ ਸਰੀਰ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਮਨੁੱਖਾ ਤਨ। ਪਰ ਨਾਲ ਸਤਿਗੁਰੂ ਨੇ ਇੱਕ ਬਚਨ ਇਹ ਵੀ ਕੀਤਾ ਹੈ ਕਿ ਹੇ ਇਨਸਾਨ, ਠੀਕ ਹੈ, ਇਸ ਸਰੀਰ ਰਾਹੀਂ ਰੱਬ ਨੂੰ ਪਾਇਆ ਜਾ ਸਕਦਾ ਹੈ, ਮਨੁੱਖਾ ਤਨ ਹੈ। ਪਰ ਇੱਕ ਗੱਲ ਚੇਤੇ ਰੱਖੀਂ, ਉਹਦੇ ਬਾਰੇ ਕਹਿਣਾ, ਅੰਦਾਜ਼ਾ ਲਾਉਣਾ ਜਾਂ ਲੋਕਾਂ ਵਿੱਚ ਉਹਦੀ ਗੱਲ ਦੱਸਣੀ ਕਿ ਰੱਬ ਐਡਾ ਵੱਡਾ ਹੈ, ਇਹ ਨਾ ਕਰੀਂ। ਮਹਾਰਾਜ ਕਹਿੰਦੇ, ਮਹਾਰਾਜ ਨੇ ਇੱਥੋਂ ਆਰੰਭਤਾ ਕੀਤੀ ਹੈ ਕਿ ਜੇ ਤੂੰ ਉਹਦੇ ਬਾਰੇ ਕਹਿਣ ਦਾ ਯਤਨ ਕਰੇਗਾ, ਤੂੰ ਨਾ ਅੰਤ ਨਹੀਂ ਪਾ ਸਕੇ। ਹਾਂ, ਤੇਰੇ ਸਰੀਰ ਅੰਦਰ ਵਸਦਾ ਹੈ। ਨਾਲ ਮਹਾਰਾਜ ਨੇ ਇੱਥੇ ਇੱਕ ਜ਼ਿਕਰ ਕੀਤਾ ਕਿ ਤੇਰੇ ਤਨ ਦੇ ਅੰਦਰ ਰੱਬ ਵਸਦਾ ਹੈ, ਪਰਮਾਤਮਾ ਵਸਦਾ ਹੈ। ਪਰ ਜੇ ਤੂੰ ਇਹ ਕਹੇਂ ਕਿ ਮੈਂ ਉਹਦੇ ਬਾਰੇ ਬਿਆਨ ਕਰ ਦਵਾਂ ਪੂਰਾ, ਨਹੀਂ ਹੋ ਸਕਦਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਉਹਦੇ ਬਾਰੇ ਕੋਈ ਵੀ ਨਹੀਂ ਕਹਿ ਸਕਦਾ, ਨਾ ਕੋਈ ਕਹਿ ਸਕੇ, ਨਾ ਕੋਈ ਕਹਿ ਸਕਦਾ ਹੈ। ਪਰਮਾਤਮਾ ਏਡਾ ਵੱਡਾ ਹੈ ਕਿ ਉਹਦੇ ਬਾਰੇ ਨਾ ਤਾਂ ਅੱਜ ਤੱਕ ਕੋਈ ਕਹਿ ਸਕਿਆ ਕਿ ਏਡਾ ਵੱਡਾ ਹੈ, ਨਾ ਕਹਿ ਸਕੇਗਾ, ਨਾ ਉਹਦੇ ਬਾਰੇ ਕਹਿ ਹੋਣਾ ਹੀ ਹੈ। ਹਾਂ, ਗੁਰੂ ਨਾਨਕ ਸਾਹਿਬ ਨੇ ਇੱਕ ਸ਼ਬਦ ਬਖਸ਼ਿਆ ਜਿਹੜਾ ਆਪਾਂ ਰੋਜ਼ਾਨਾ ਪੜ੍ਹਦੇ ਕਿ ਸੁਣ ਸੁਣ ਕੇ ਉਹਨੂੰ ਕਹਿੰਦੇ ਨੇ ਕਿ ਬਹੁਤ ਵੱਡਾ ਹੈ। ਇੱਕ ਦੂਜੇ ਤੋਂ ਸੁਣ ਸੁਣ ਕੇ ਗੱਲ ਆਖੀ ਜਾਂਦੀ ਹੈ ਕਿ ਬਹੁਤ ਵੱਡਾ ਹੈ, ਪਰ ਕਿੱਡਾ ਵੱਡਾ ਹੈ ਜਦੋਂ ਉਹਨੂੰ ਕੋਈ ਅੰਦਰੋਂ ਵੇਖੇਗਾ ਫਿਰ ਪਤਾ ਲੱਗੇਗਾ, ਪਰ ਦੇਖਣ ਵਾਲਾ ਉਹਦੇ ਬਾਰੇ ਕੁਝ ਕਹੇਗਾ ਨਹੀਂ ਕਿ ਰੱਬ ਏਡਾ ਵੱਡਾ ਹੈ। ਜਿਨ ਹਰ ਪਾਇਓ ਤਿਨੇ ਛੁਪਾਇਓ, ਜਿਹਨੇ ਪਾਇਆ ਉਹਨੇ ਛੁਪਾ ਲਿਆ, ਉਹ ਕਹਿੰਦਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਕੋਈ ਗਿਆਨੀ ਹੋਵੇ, ਕੋਈ ਧਿਆਨੀ ਹੋਵੇ, ਕੋਈ ਵਿਚਾਰਵਾਨ ਬੰਦਾ ਹੋਵੇ, ਕੋਈ ਆਪਣੀ ਸੁਰਤੀ ਲਾ ਕੇ ਉਹਦੇ ਬਾਰੇ ਬਿਆਨ ਕਰਨ ਦਾ ਯਤਨ ਕਰੇ, ਕਹਿੰਦੇ ਫੇਰ ਵੀ ਨਹੀਂ ਕਹਿ ਸਕਦਾ। ਨਾ ਉਹਦੀ ਡੂੰਘਾਈ ਦਾ ਪਤਾ ਹੈ, ਨਾ ਉਹਦੀ ਚੌੜਾਈ ਦਾ ਪਤਾ ਹੈ। ਗੁਰੂ ਨਾਨਕ ਸਾਹਿਬ ਨੇ ਦੋਨੋਂ ਜ਼ਿਕਰ ਕੀਤੇ ਕਿ ਨਾ ਉਹਦੀ ਡੂੰਘਾਈ ਦਾ ਪਤਾ ਹੈ, ਬੜਾ ਡੂੰਘਾ ਹੈ, ਨਾ ਉਹਦੀ ਚੌੜਾਈ ਦਾ ਪਤਾ ਹੈ ਕਿ ਕਿੱਡਾ ਕੁ ਚੌੜਾ ਹੈ। ਇੱਕ ਕਰਮ ਹੋ ਸਕਦਾ, ਸਤਿਗੁਰੂ ਕਹਿੰਦੇ ਕਿ ਜਿਹੜੇ ਕਹਿੰਦੇ ਨੇ ਕਹਿਣ ਵਾਲੇ ਉਹਦੇ ਵਿੱਚ ਸਮਾ ਜਾਣ, ਇਹ ਗੱਲ ਹੈ ਮਹਾਰਾਜ।
ਇੱਕ ਕਰਮ ਹੈ ਕਿ ਕਹਿਣ ਵਾਲਾ ਉਹਦੇ ਵਿੱਚ ਸਮਾ ਜਾਂਦਾ ਹੈ। ਇੱਕ ਬਚਨ ਹੈ ਜਿਹੜਾ ਆਪਾਂ ਰੋਜ਼ ਪੜ੍ਹਦੇ ਹਾਂ, ਸੁਣ ਵੱਡਾ ਆਖੈ ਸਭ ਕੋਏ, ਕੇਵੜ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਮਹਾਰਾਜ ਕਹਿੰਦੇ ਉਹਨੂੰ ਕਹਿਣ ਵਾਲੇ ਉਹਦੇ ਵਿੱਚ ਸਮਾ ਗਏ, ਜਿਹਨੂੰ ਸਤਿਗੁਰੂ ਕਹਿੰਦੇ ਗੁਣ ਕਹਿ ਗੁਣੀ ਸਮਾ ਬਣਿਆ। ਉਹਦੇ ਗੁਣਾਂ ਨੂੰ ਕਹੇਗਾ ਉਹਦੇ ਵਿੱਚ ਸਮਾ ਜਾਏਗਾ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵੜ ਚੀਰਾ। ਚੀਰਾ ਦਾ ਅਰਥ ਹੈ ਚੌੜਾਈ, ਗਹਿਰ ਗੰਭੀਰ ਡੂੰਘਾ। ਮਹਾਰਾਜ ਕਹਿੰਦੇ ਨਾ ਤੇਰੀ ਕੋਈ ਡੂੰਘਾਈ ਬਾਰੇ ਜਾਣਦਾ, ਨਾ ਤੇਰੀ ਚੌੜਾਈ ਬਾਰੇ ਕਿ ਤੂੰ ਕਿੱਡਾ ਕੁ ਵੱਡਾ ਚੌੜਾ, ਇਹ ਵੀ ਨਹੀਂ ਕੋਈ ਕਹਿ ਸਕਦਾ। ਸਤਿਗੁਰੂ ਕਹਿੰਦੇ ਕੋ ਨਾ ਜਾਣੈ ਤੇਰਾ ਕੇਤਾ ਕੇਵੜ ਚੀਰਾ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ, ਕਹਿ ਨਾ ਜਾਈ ਤੇਰੀ ਤਿਲ ਵਡਿਆਈ। ਕਹਿਣ ਵਾਲਾ ਇਨਸਾਨ ਤਿਲ ਮਾਤਰ ਵੀ ਉਹਦੀ ਵਡਿਆਈ ਨਹੀਂ ਕਹਿ ਸਕਦਾ, ਉਹ ਏਡਾ ਵੱਡਾ ਹੈ। ਭਾਵ ਉਹਦੇ ਬਾਰੇ ਪੂਰਨ ਬਿਆਨ ਕੋਈ ਨਹੀਂ ਕਰ ਸਕਦਾ। ਉਹ ਕਿੱਡਾ ਵੱਡਾ ਹੈ, ਪਰਮਾਤਮਾ ਕਿੱਡਾ ਵੱਡਾ ਹੈ, ਕੋਈ ਪੂਰਾ ਬਿਆਨ ਨਹੀਂ ਕਰ ਸਕਦਾ। ਗੁਰੂ ਨੇ ਸਾਨੂੰ ਗੁਰਬਾਣੀ ਦੇ ਅੰਦਰ ਪਰਮਾਤਮਾ ਦੇ ਗੁਣ ਬਖਸ਼ੇ। ਇਹ ਗੁਣ ਹੀ ਨੇ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਗੁਣ ਨੇ ਉਸ ਪਰਮਾਤਮਾ। ਤੇ ਸਤਿਗੁਰੂ ਨੇ ਨਾਲ ਬਖਸ਼ਿਸ਼ ਇਹ ਕਰ ਦਿੱਤੀ ਕਿ ਉਹ ਪਰਮਾਤਮਾ ਵਿੱਚ ਆਹ ਗੁਣ ਨੇ ਤੇ ਉਸ ਪਰਮਾਤਮਾ ਨੂੰ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਪਾਇਆ। ਉਹਨੂੰ ਪਾਉਣ ਦੀ ਯੁਕਤੀ ਦੱਸੀ ਹੈ ਮਹਾਰਾਜ ਨੇ ਸਾਨੂੰ, ਉਹਦੇ ਗੁਣ ਸਾਨੂੰ ਦੱਸੇ ਨੇ ਪਰਮਾਤਮਾ ਅਕਾਲ ਪੁਰਖ। ਪਰ ਜੇ ਅਸੀਂ ਇਹ ਕਹੀਏ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਪਰਮਾਤਮਾ ਦਾ ਅੰਤ ਲਿਖਿਆ ਕਿ ਅਖੀਰ ਪਰਮਾਤਮਾ ਦਾ ਇੱਥੇ ਜਾ ਕੇ ਹੈ ਭਾਈ, ਜਾਂ ਉਹਦੀ ਆਰੰਭਤਾ ਲਿਖ ਦਿੱਤੀ ਕਿ ਰੱਬ ਦੀ ਆਰੰਭਤਾ ਇੱਥੋਂ ਹੋ ਰਹੀ ਹੈ ਤੇ ਅਖੀਰ ਰੱਬ ਦਾ ਜਾ ਕੇ ਇੱਥੇ ਹੁੰਦਾ ਹੈ, ਇਹ ਨਾ ਆਰੰਭਤਾ ਦਾ ਕੋਈ ਜ਼ਿਕਰ ਹੈ ਕਿ ਰੱਬ ਦੀ ਇੱਥੋਂ ਆਰੰਭਤਾ ਹੋ, ਨਾ ਉਹਦੇ ਅੰਤ ਦਾ ਕੋਈ ਇੱਥੇ ਜ਼ਿਕਰ ਹੈ ਕਿ ਉਹਦਾ ਅੰਤ ਇੱਥੇ ਹੁੰਦਾ। ਪਿਤਾ ਕਾ ਜਨਮ ਕੇ ਜਾਣੇ ਪੂਤ, ਸਾਨੂੰ ਉਹਨੇ ਜਨਮ ਦਿੱਤਾ ਹੈ, ਅਸੀਂ ਉਹਦੇ ਬਾਰੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਹਿ ਸਕਦੇ। ਉਹਦੇ ਗੁਣਾਂ ਦੀ ਗੱਲ ਕੀਤੀ ਹੈ, ਉਹਦੀ ਸਿਫਤ ਸਲਾਹ ਦੀ ਗੱਲ ਕੀਤੀ ਹੈ, ਉਹਦੇ ਅੰਤ ਦੀ ਗੱਲ ਨਹੀਂ ਕੀਤੀ। ਜਿਹਨੂੰ ਮਹਾਰਾਜ ਕਹਿੰਦੇ ਨੇ ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਉਹਦਾ ਪਾਰਾਵਾਰ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਉਹ ਕਿੱਡਾ ਵੱਡਾ ਹੈ, ਉਹਦੇ ਬਾਰੇ ਕੋਈ ਪੂਰਨ ਬਿਆਨ ਨਹੀਂ ਕਰ ਸਕਦਾ। ਸਤਿਗੁਰੂ ਕਹਿੰਦੇ ਤਿਲ ਮਾਤਰ ਵੀ ਬਿਆਨ ਨਹੀਂ ਹੋ ਸਕਦਾ ਉਹਦਾ। ਹਾਂ, ਜਿਹੜਾ ਉਹਨੂੰ ਪਾ ਲੈਂਦਾ ਉਹ ਆਨੰਦਿਤ ਹੈ।
ਉਹ ਆਨੰਦਿਤ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਕਹਿੰਦੇ ਗੂੰਗੇ ਮਨੁੱਖ ਕੋਲ ਸ਼ਬਦ ਹੀ ਹੈ, ਕੀ ਬਿਆਨ ਕਰੇਗਾ ਗੁੜ ਖਾ ਕੇ? ਪਰ ਉਸ ਗੂੰਗੇ ਦੀਆਂ ਜਿਹੜੀਆਂ ਹਾਵ ਭਾਵ ਵਾਲੀਆਂ ਗੱਲਾਂ ਨੇ ਨਾ, ਜਿਹੜੇ ਉਹਦੇ ਚਿਹਰੇ ਦੇ ਹਾਵ ਭਾਵ ਨੇ, ਉਹ ਪ੍ਰਗਟ ਕਰ ਦੇਣਗੇ ਕਿ ਗੁੜ ਮਿੱਠਾ ਹੈ, ਗੁੜ 'ਚ ਮਿਠਾਸ ਹੈ। ਉਹਦੇ ਚਿਹਰੇ ਦਾ ਹਾਸਾ ਸਾਨੂੰ ਦੱਸ ਦੇਗਾ ਕਿ ਖਾਣ ਵਾਲਾ ਜਿਹੜਾ ਜਿਹਨੇ ਖਾਧਾ ਹੈ ਪਦਾਰਥ ਗੁੜ, ਇਹ ਮਿੱਠਾ ਹੈ। ਜਿਹਨੇ ਰੱਬ ਨੂੰ ਪਾਇਆ, ਉਹ ਕਹੇਗਾ ਔਰ ਉਹ ਪ੍ਰਗਟ ਜ਼ਰੂਰ ਹੋ ਜਾਏਗਾ ਸੰਸਾਰ 'ਚ। ਮਹਾਰਾਜ ਕਹਿੰਦੇ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਉਹ ਲੁਕੇਗਾ, ਇੱਕ ਦਿਨ ਪ੍ਰਗਟ ਹੋ ਜਾਏਗਾ। ਪਰ ਉਹ ਆਪਣੇ ਮੁਖੋਂ ਨਹੀਂ ਕਹਿੰਦਾ ਕਿ ਜੀ ਮੈਂ ਰੱਬ ਅੰਦਰੋਂ ਦੇਖ ਲਿਆ, ਮੈਂ ਰੱਬ ਅੰਦਰੋਂ ਪਾ ਲਿਆ ਹੈ, ਮੈਨੂੰ ਰੱਬ ਬਾਰੇ ਪਤਾ ਹੈ। ਜਿਨ੍ਹਾਂ ਨੇ ਉਹਨੂੰ ਪਾਇਆ ਹੈ, ਉਹਨਾਂ ਨੇ ਉਹਨੂੰ ਛੁਪਾਇਆ ਹੈ। ਜਿਨ੍ਹਾਂ ਨੇ ਉਹਨੂੰ ਪਾਇਆ ਨਹੀਂ, ਉਹ ਲੋਕਾਂ ਵਿੱਚ ਰੌਲਾ ਪਾਉਂਦੇ। अज़ल से तुझे ढूंढता फिर रहा हूँ, ना जाने तेरा आस्ताना किधर है। तेरा पता पूछूं तो मैं किससे पूछूं, जिसे कुछ खबर है वही बेखबर है। ਤੇਰੀ ਗੱਲ ਕਿਹਤੋਂ ਪੁੱਛਾਂ, ਕਿਸੇ ਨੂੰ ਪਤਾ ਹੀ ਹੈ ਨਹੀਂ। ਲੱਭਦਾ ਤੈਨੂੰ ਜ਼ਰੂਰ ਫਿਰਦਾ ਹੈ ਕਿ ਤੂੰ ਕਿੱਥੋਂ ਮਿਲਦਾ ਹੈ, ਕਿਵੇਂ ਮਿਲਦਾ, ਲੱਭਦਾ ਫਿਰਦਾ। ਜਿਨ੍ਹਾਂ ਨੂੰ ਕੋਈ ਖਬਰ ਹੈ, ਉਹ ਆਪਣੀ ਖਬਰ ਨਹੀਂ ਰੱਖਦੇ, ਬੇਖਬਰ ਹੋਏ ਫਿਰਦੇ ਨੇ ਵਿਚਾਰੇ। ਜਿਸੇ ਕੁਛ ਖਬਰ ਹੈ ਵਹੀ ਬੇਖਬਰ ਹੈ। ਜਿਹਨੂੰ ਤੇਰੇ ਬਾਰੇ ਕੁਝ ਪਤਾ ਹੈ, ਉਹ ਕਹਿਣ ਨੂੰ ਤਿਆਰ ਨਹੀਂ ਵਿਚਾਰਾ। ਤੇ ਜਿਹਨੂੰ ਤੇਰੇ ਬਾਰੇ ਕੁਝ ਪਤਾ ਨਹੀਂ, ਉਹ ਰੌਲਾ ਪਾਉਂਦਾ ਸੰਸਾਰ 'ਚ ਕਿ ਅਸੀਂ ਰੱਬ ਹਾਂ, ਅਸੀਂ ਰੱਬ ਵੇਖ ਲਿਆ, ਅਸੀਂ ਰੱਬ ਪਾ ਲਿਆ। ਉਹਨੂੰ ਕਹਿਣ ਵਾਲਾ ਜਿਹੜਾ ਮਨੁੱਖ ਹੈ, ਉਹਨੇ ਉਹਨੂੰ ਪਾਇਆ ਨਹੀਂ ਹੈ, ਸਿਰਫ ਉਹ ਕਹਿੰਦਾ ਕਹਿੰਦਾ ਹੈ। ਜਿਹਨੇ ਉਹਨੂੰ ਪਾਇਆ ਹੈ, ਮਹਾਰਾਜ ਕਹਿੰਦੇ ਉਹ ਕਹਿੰਦਾ ਨਹੀਂ ਹੈ, ਚੁੱਪ ਕਰਕੇ ਬੈਠਾ ਹੈ। ਹੋਣ ਨਜ਼ਦੀਕ ਖੁਦਾਏ ਦੇ, ਭੇਦ ਨਾ ਕਿਸੇ ਦੇ। ਉਹ ਰੱਬ ਦੇ ਨੇੜੇ ਹੁੰਦੇ ਨੇ, ਕਿਸੇ ਨੂੰ ਭੇਦ ਨਹੀਂ ਦਿੰਦੇ। ਉਹ ਬੇਅੰਤ ਸੀ, ਬੇਅੰਤ ਹੈ, ਬੇਅੰਤ ਰਹੇਗਾ।